ਭਾਈ ਲਹਿਣਾ ਜੀ ਦਾ ਗੁਰਤਾ ਗੱਦੀ ਦਿਵਸ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਮਨਾ ਰਹੀਆਂ ਨੇ। ਸਾਧ ਸੰਗਤ ਜੀ, ਭਾਈ ਲਹਿਣਾ ਜੀ ਜੋ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿੱਖ ਬਣਨ ਤੋਂ ਪਹਿਲਾਂ ਦੇਵੀ ਦੇ ਉਪਾਸਕ ਸਨ। ਭਾਈ ਲਹਿਣਾ ਜੀ ਦੇ ਮਨ ਦੇ ਵਿੱਚ ਉਸ ਪਰਮੇਸ਼ਰ ਨੂੰ ਪਾਉਣ ਦੀ ਤਾਂਘ ਸ਼ੁਰੂ ਤੋਂ ਹੀ ਸੀ, ਪਰ ਰਸਤਾ ਹੋਰ ਸੀ। ਜਦੋਂ ਭਾਈ ਲਹਿਣਾ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਇੱਕ ਸਿੱਖ ਦੇ ਪਾਸੋਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਾਵਨ ਬਾਣੀ ਸੁਣਨ ਵਾਸਤੇ ਮਿਲੀ, ਪਾਵਨ ਬਾਣੀ ਸੁਣੀ ਤੇ ਭਾਈ ਲਹਿਣਾ ਜੀ ਨੇ ਉਸ ਸਿੱਖ ਦੇ ਪਾਸੋਂ ਇਸ ਬਾਣੀ ਦੇ ਰਚਣਹਾਰ ਦਾ ਨਾਮ ਪੁੱਛਿਆ ਤਾਂ ਸਿੱਖ ਨੇ ਦੱਸਿਆ ਕਿ ਇਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਉਚਾਰਨ ਕੀਤੀ ਹੋਈ ਪਾਵਨ ਬਾਣੀ ਹੈ। ਭਾਈ ਲਹਿਣੇ ਦੇ ਮਨ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਦੀ ਇੱਛਾ ਪ੍ਰਗਟ ਹੋਈ ਹੈ। ਸੋ ਪਿਆਰ ਬਣ ਗਿਆ। ਪਾਵਨ ਬਾਣੀ ਦੇ ਫਰਮਾਨ ਨੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਹੋਇਆ ਕੀ ਕਿ ਭਾਈ ਲਹਿਣਾ ਜੀ ਗੁਰੂ ਨਾਨਕ ਪਾਤਸ਼ਾਹ ਦੇ ਗੁਣ ਗਾਉਂਦੇ ਰਹਿੰਦੇ ਨੇ, ਬਾਣੀ ਪੜ੍ਹਦੇ ਰਹਿੰਦੇ ਨੇ। ਇੱਕ ਵਾਰ ਸੰਗਤ ਨੂੰ ਲੈ ਕੇ, ਜੋ ਕਿ ਛੇ ਮਹੀਨੇ ਬਾਅਦ ਦਰਸ਼ਨਾਂ ਨੂੰ ਜਾਇਆ ਕਰਦੇ ਸਨ, ਦੇਵੀ ਦੇ ਦਰਸ਼ਨਾਂ ਨੂੰ ਜਾ ਰਹੇ। ਕਿਸੇ ਨੇ ਭਾਈ ਲਹਿਣੇ ਨੂੰ ਆਖਿਆ ਜਦੋਂ ਕਰਤਾਰਪੁਰ ਲੰਘਿਆ ਕਿ ਆ ਉਹ ਨਗਰ ਆ ਕਰਤਾਰਪੁਰ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਇਸ ਵੇਲੇ ਬਿਰਾਜਮਾਨ ਆ, ਜਿਨ੍ਹਾਂ ਦੇ ਤੁਸੀਂ ਗੁਣ ਗਾਉਂਦੇ ਰਹਿੰਦੇ ਜੇ। ਸੋ ਹਿਰਦੇ ਦੇ ਵਿੱਚ ਖਿੱਚ ਸੀ, ਪਿਆਰ ਬਣਿਆ ਹੋਇਆ ਸੀ। ਭਾਈ ਲਹਿਣਾ ਜੀ ਉੱਥੇ ਉਤਰ ਗਏ, ਆਖਣ ਲੱਗੇ ਤੁਸੀਂ ਜਾਓ, ਮੈਂ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਨੇ ਆ। ਸੋ ਜਦੋਂ ਕਰਤਾਰਪੁਰ ਭਾਈ ਲਹਿਣਾ ਜੀ ਉਤਰੇ, ਸੰਗ ਅੱਗੇ ਚਲਿਆ ਗਿਆ। ਹੁਣ ਭਾਈ ਲਹਿਣਾ ਜੀ ਸੋਚ ਰਹੇ ਕਿ ਕਿਸੇ ਨੂੰ ਆਵਾਜ਼ ਮਾਰਾਂ, ਕੋਈ ਮੈਨੂੰ ਦੱਸੇ ਕਿ ਗੁਰੂ ਨਾਨਕ ਪਾਤਸ਼ਾਹ ਰਹਿੰਦੇ ਕਿੱਥੇ ਆ। ਤਾਂ ਮਨ ਦੇ ਵਿੱਚ ਅਜੇ ਇਹ ਬੇਨਤੀਆਂ ਕਰ ਰਹੇ ਨੇ ਤੇ ਕੀ ਵੇਖਿਆ, ਇੱਕ ਬਜ਼ੁਰਗ ਜਿਸ ਨੇ ਭਾਈ ਲਹਿਣੇ ਨੂੰ ਘੋੜੇ ਦੇ ਉੱਪਰ ਚੜ੍ਹਿਆ ਵੇਖਿਆ, ਆਖਣ ਲੱਗੇ ਕੋਲ ਆ ਕੇ ਕਿ ਤੁਸੀਂ ਇਸ ਨਗਰ ਵਿੱਚ ਨਵੇਂ ਲੱਗਦੇ ਜੇ, ਕਿੱਥੇ ਜਾਣਾ? ਤੇ ਭਾਈ ਲਹਿਣਾ ਜੀ ਆਖਣ ਲੱਗੇ, ਮੈਂ ਗੁਰੂ ਨਾਨਕ ਪਾਤਸ਼ਾਹ ਨੂੰ ਮਿਲਣਾ, ਉਹਨਾਂ ਦੇ ਦਰਸ਼ਨ ਕਰਨੇ ਆ।
ਉਹ ਕਿੱਥੇ ਰਹਿੰਦੇ ਆ? ਤਾਂ ਉਸ ਬਜ਼ੁਰਗ ਨੇ ਆਖਿਆ ਕਿ ਚੱਲ ਭਾਈ, ਮੈਂ ਤੈਨੂੰ ਉਹਨਾਂ ਦੇ ਕੋਲ ਲੈ ਜਾਨਾ। ਹੁਣ ਭਾਈ ਲਹਿਣਾ ਜੀ ਆਪ ਉੱਪਰ ਅਸਵਾਰ ਨੇ ਤੇ ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਦੇ ਘੋੜੇ ਦੀਆਂ ਵਾਗਾਂ ਫੜੀਆਂ ਹੋਈਆਂ ਨੇ। ਉਹ ਬਜ਼ੁਰਗ ਹੋਰ ਕੋਈ ਨਹੀਂ, ਖੁਦ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਭਾਈ ਲਹਿਣੇ ਦੇ ਪ੍ਰੇਮ ਦੇ ਬੱਧੇ ਅੱਗੋਂ ਲੈਣ ਵਾਸਤੇ ਗਏ। ਇਹ ਬਚਨ ਸੱਚ ਹੋ ਗਏ ਕਿ ਚਰਨ ਕਮਲ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਭਾਈ ਲਹਿਣੇ ਨੂੰ ਲੈ ਕੇ ਆਏ ਤੇ ਭਾਈ ਲਹਿਣੇ ਨੂੰ ਆਖਣ ਲੱਗੇ ਕਿ ਪੁਰਖਾ, ਇਦਾਂ ਕਰ, ਐਸ ਦਰਖਤ ਦੇ ਨਾਲ ਆਪਣਾ ਤੂੰ ਘੋੜਾ ਬੰਨ੍ਹ ਦੇ ਤੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦਿੰਦੇ ਸਨ, ਉਸ ਕਮਰੇ ਦਾ ਭਾਈ ਲਹਿਣੇ ਨੂੰ ਇਸ਼ਾਰੇ ਦੇ ਨਾਲ ਰਸਤਾ ਦੱਸਦਿਆਂ ਹੋਇਆਂ ਕਿ ਉਸ ਜਗ੍ਹਾ ਤੇ ਗੁਰੂ ਸਾਹਿਬ ਜੀ ਬੈਠੇ ਨੇ, ਜਾ ਕੇ ਦਰਸ਼ਨ ਕਰ ਲੈ। ਭਾਈ ਲਹਿਣੇ ਨੇ ਘੋੜਾ ਬੰਨ੍ਹਿਆ। ਅੱਜ ਵੀ ਉਹ ਇਤਿਹਾਸਕ ਅਸਥਾਨ, ਉਹ ਦਰਖਤ ਮੌਜੂਦ ਆ, ਸੰਗਤਾਂ ਦਰਸ਼ਨ ਕਰਦੀਆਂ ਨੇ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਆਪਣੇ ਆਸਣ ਤੇ ਜਾ ਬੈਠੇ। ਜਦੋਂ ਭਾਈ ਲਹਿਣੇ ਨੇ ਦਰਸ਼ਨ ਕੀਤੇ ਜਾ ਕੇ ਤੇ ਭਾਈ ਲਹਿਣੇ ਦਾ ਸੀਸ ਸ਼ਰਧਾ ਨਾਲ ਝੁਕ ਗਿਆ, ਨੇਤਰਾਂ ਦੇ ਵਿੱਚ ਜਲ ਆ ਗਿਆ। ਆਖਣ ਲੱਗਾ, ਸਤਿਗੁਰੂ ਜੀ, ਤੁਸੀਂ ਹੀ ਗੁਰੂ ਨਾਨਕ ਜੇ ਤੇ ਮੇਰੇ ਕੋਲੋਂ ਤੇ ਬੜਾ ਵੱਡਾ ਗੁਨਾਹ ਹੋ ਗਿਆ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਤੁਹਾਨੂੰ ਮੈਂ ਅਸਵਾਰੀ ਕਰਵਾਉਂਦਾ, ਆਪ ਮੈਂ ਵਾਗਾਂ ਫੜਦਾ, ਮੈਂ ਪੈਦਲ ਚੱਲ ਕੇ ਆਉਂਦਾ। ਉਲਟਾ ਹੋ ਗਿਆ, ਤੁਸੀਂ ਪੈਦਲ ਆਏ ਤੇ ਮੈਂ ਘੋੜੇ ਦੀ ਸਵਾਰੀ ਕਰਕੇ ਆਇਆ। ਸਤਿਗੁਰੂ ਜੀ ਆਖਣ ਲੱਗੇ, ਪੁਰਖਾ, ਅਸੀਂ ਘੋੜੇ ਦੀਆਂ ਨਹੀਂ, ਤੇਰੇ ਮਨ ਦੀਆਂ ਵਾਗਾਂ ਫੜੀਆਂ ਸਨ। ਪਰ ਭਾਈ ਲਹਿਣਾ ਜੀ ਮਨ ਦੇ ਵਿੱਚ ਇਹੋ ਸੋਚੀ ਜਾ ਰਹੇ ਆ ਕਿ ਗੁਰੂ ਸਾਹਿਬ ਜੀ ਮੈਨੂੰ ਕਿਤੇ ਹੁਣ ਜਾ ਲੈਣ ਦੇਣ, ਮੈਂ ਦੂਜੀ ਵਾਰ ਨਿਮਾਣਾ ਜਿਹਾ ਸੇਵਕ ਬਣ ਕੇ ਆਵਾਂ। ਅਜੇ ਮਨ ਦੇ ਵਿੱਚ ਹੀ ਇਹ ਵਿਚਾਰ ਆ ਤੇ ਗੁਰੂ ਸਾਹਿਬ ਜੀ ਮਹਾਰਾਜ ਦਿਲਾਂ ਦੀਆਂ ਜਾਣਨ ਹਾਰ ਆ, ਬੁੱਝ ਗਏ ਆ। ਆਖਣ ਲੱਗੇ ਕਿ ਤੂੰ ਅੱਜ ਜਾ, ਸਵੇਰੇ ਆਵੀਂ। ਆਖਣ ਲੱਗਾ, ਸਤਿਗੁਰੂ ਜੀ, ਆਪ ਜੀ ਤੇ ਦਿਲਾਂ ਦੀਆਂ ਜਾਣਨ ਹਾਰ ਜੇ। ਬੜਾ ਵੈਰਾਗ ਆਇਆ, ਬੜੇ ਪ੍ਰਸੰਨ ਹੋਏ। ਰਾਤ ਚਲੇ ਤੇ ਗਏ, ਪਰ ਨੀਂਦ ਨਹੀਂ ਆ ਰਹੀ ਕਿ ਕਦੋਂ ਦਿਨ ਚੜ੍ਹੇ, ਕਦੋਂ ਮੈਂ ਕੋਈ ਭੇਟਾ ਲੈ ਕੇ ਜਾਵਾਂ।
ਭਾਈ ਲਹਿਣਾ ਜੀ ਨੇ ਦਿਨ ਚੜ੍ਹਦਿਆਂ ਪੰਡ ਬੰਨ੍ਹੀ ਹੈ, ਸ਼ੱਕਰ ਆ, ਕੁਝ ਹੋਰ ਰਸਤਾਂ ਲੰਗਰ ਦੀਆਂ ਨਾਲ ਲਿਆਂਦੀਆਂ ਤੇ ਦਰਸ਼ਨ ਕਰਨ ਵਾਸਤੇ ਆ ਗਏ ਨੇ। ਮਾਤਾ ਜੀ ਨੇ ਆਖਿਆ ਕਿ ਗੁਰੂ ਸਾਹਿਬ ਜੀ ਮਹਾਰਾਜ ਖੇਤਾਂ ਦੇ ਵਿੱਚ ਕੰਮ ਕਰ ਰਹੇ, ਭਾਈ ਲਹਿਣੇ ਨੇ ਬੜੀ ਵਧੀਆ ਮਹਿੰਗੀ ਪੋਸ਼ਾਕ ਪਾਈ ਹੈ, ਸੋਹਣੇ ਕੱਪੜੇ ਪਾਏ ਨੇ। ਉਹ ਲੰਗਰ ਦੀਆਂ ਵਸਤੂਆਂ ਲੰਗਰ 'ਚ ਰੱਖ ਕੇ ਪਿੱਛੇ ਖੇਤਾਂ 'ਚ ਹੀ ਦਰਸ਼ਨ ਕਰਨ ਚਲੇ ਗਏ। ਭਾਈ ਲਹਿਣਾ ਜੀ ਜਦੋਂ ਦਰਸ਼ਨ ਕਰਨ ਵਾਸਤੇ ਗਏ, ਗੁਰੂ ਸਾਹਿਬ ਜੀ ਕਾਮਿਆਂ ਪਾਸੋਂ ਕੰਮ ਕਰਵਾ ਰਹੇ ਆ। ਉਹ ਘਾਹ ਚਿੱਕੜ ਦੇ ਨਾਲ ਭਰਿਆ ਲਿੱਦਣ ਜੋ ਫਸਲਾਂ ਦੇ ਵਿੱਚੋਂ ਕੱਢਿਆ ਸੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਸੇਵਾਦਾਰ ਜਾਣ ਕਰਕੇ ਭਾਈ ਲਹਿਣੇ ਨੂੰ ਪੰਡ ਚੁਕਾ ਦਿੱਤੀ ਹੈ। ਭਾਈ ਲਹਿਣੇ ਦੇ ਕੱਪੜੇ ਚਿੱਕੜ ਦੇ ਨਾਲ ਖਰਾਬ ਹੋ ਰਹੇ, ਚਿੱਕੜ ਉੱਤੇ ਚੋਰਿਆ। ਗੁਰੂ ਨਾਨਕ ਪਾਤਸ਼ਾਹ ਜੀ ਦੇ ਮਹਿਲ ਮਾਤਾ ਸੁਲੱਖਣੀ ਜੀ ਜਦੋਂ ਭਾਈ ਲਹਿਣੇ ਦੀ ਇਹ ਹਾਲਤ ਵੇਖਦੇ, ਆਖਣ ਲੱਗੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ, ਇਹ ਤੇ ਕਾਮਾ ਨਹੀਂ ਕੋਈ, ਇਹ ਤੇ ਸੇਵਾਦਾਰ ਸੀ, ਭੇਟਾ ਲੈ ਕੇ ਆਇਆ ਸੀ, ਤੁਹਾਡੇ ਦਰਸ਼ਨਾਂ ਨੂੰ ਗਿਆ, ਤੁਸੀਂ ਇਸ ਦਾ ਕੀ ਹਾਲ ਕਰ ਦਿੱਤਾ, ਇਹਦੇ ਚਿੱਕੜ ਨਾਲ ਕੱਪੜੇ ਲਿਬੜ ਗਏ ਨੇ। ਤੇ ਗੁਰੂ ਸਾਹਿਬ ਜੀ ਮਹਾਰਾਜ ਆਖਣ ਲੱਗੇ, ਤੁਹਾਨੂੰ ਇਹ ਚਿੱਕੜ ਜਾਪਦਾ, ਅਸਾਂ ਨੂੰ ਤੇ ਇਹ ਚਿੱਕੜ ਨਹੀਂ ਜਾਪਦਾ, ਇਹ ਤੇ ਅਤਰ ਪੈ ਗਿਆ, ਇਹ ਤੇ ਕੇਸਰ ਦਾ ਛਿਣਕਾ ਹੋ ਗਿਆ ਇਸ ਦੇ ਕੱਪੜਿਆਂ ਦੇ ਉੱਤੇ। ਇਹਦੇ ਸਿਰ ਤੇ ਤੁਹਾਨੂੰ ਪੰਡ ਦਿਸਦੀ, ਪਰ ਸਾਨੂੰ ਹੋਰ ਹੀ ਕੁਝ ਦਿਸ ਰਿਹਾ, ਇਹਦੇ ਸਿਰ ਤੇ ਜ਼ਿੰਮੇਵਾਰੀ ਆ ਜਾਣੀ ਹੈ। ਸੋ ਇਹ ਬਚਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਲਹਿਣੇ ਦੇ ਕਿਰਦਾਰ ਨੂੰ ਵੇਖਦਿਆਂ ਕੀਤੇ ਸਨ। ਭਾਈ ਲਹਿਣੇ ਨੇ ਅੱਗੇ ਜਾ ਕੇ ਬੜੀ ਸੇਵਾ ਘਾਲਣਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਕੀਤੀ, ਹੁਕਮ ਮੰਨ ਕੇ ਸੇਵਾ ਕੀਤੀ ਹੈ। ਜੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਲਹਿਣੇ ਨੂੰ ਆਖ ਦਿੱਤਾ ਕਿ ਤੁਸੀਂ ਏਦਾਂ ਕੰਮ ਕਰੋ, ਸੰਗਤਾਂ ਨੂੰ ਭੁੱਖ ਲੱਗੀ ਹੈ, ਜਾ ਕੇ ਕਿੱਕਰ ਨੂੰ ਹਲੂਣਾ ਮਾਰ ਦਿਓ, ਮਠਿਆਈ ਡਿੱਗੇਗੀ। ਗੁਰੂ ਨਾਨਕ ਪਾਤਸ਼ਾਹ ਜੀ ਦੇ ਪੁੱਤਰ ਨਹੀਂ ਸੀ ਗਏ, ਆਖਣ ਲੱਗੇ ਐਵੇਂ ਲੋਕਾਂ ਦੇ ਵਿੱਚ ਹਾਸਾ ਹੋਵੇਗਾ, ਕਦੇ ਕਿੱਕਰਾਂ ਤੋਂ ਵੀ ਮਠਿਆਈ ਡਿੱਗੀ ਹੈ। ਭਾਈ ਲਹਿਣੇ ਨੇ ਜਾ ਹਲੂਣਿਆ। ਸੰਗਤਾਂ ਨੇ ਪੁੱਛਿਆ ਕਿ ਤੁਹਾਨੂੰ ਯਕੀਨ ਸੀ ਮਠਿਆਈ ਡਿੱਗੇਗੀ? ਆਖਣ ਲੱਗੇ, ਮੈਨੂੰ ਮਠਿਆਈ ਡਿੱਗਣ ਦੇ ਨਾਲ ਜਾਂ ਨਾ ਡਿੱਗਣ ਦੇ ਨਾਲ ਕੋਈ ਫਰਕ ਨਹੀਂ ਸੀ ਪੈਣਾ, ਮੈਨੂੰ ਤੇ ਇਸ ਗੱਲ ਦਾ ਪਤਾ ਕਿ ਗੁਰੂ ਜੀ ਨੇ ਹੁਕਮ ਕਰ ਦਿੱਤਾ ਤੇ ਮੈਂ ਹੁਕਮ ਮੰਨ ਲਿਆ, ਏਦਾਂ ਸੇਵਾ ਘਾਲਣਾ ਘਾਲੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਤੁਰੇ ਜਾ ਰਹੇ ਨੇ, ਬੜੀਆਂ ਪ੍ਰੀਖਿਆਵਾਂ ਹੋਈਆਂ ਨੇ। ਰਸਤੇ ਦੇ ਵਿੱਚ ਇੱਕ ਟੋਆ ਹੈ ਡੂੰਘਾ, ਚਿੱਕੜ ਦੇ ਨਾਲ ਭਰਿਆ। ਗੁਰੂ ਸਾਹਿਬ ਜੀ ਨੇ ਆਪਣੇ ਹੱਥ ਦੇ ਵਿੱਚ ਜੋ ਗੜਵਾ ਫੜਿਆ, ਉਸ ਦੇ ਵਿੱਚ ਸੁੱਟ ਦਿੱਤਾ। ਆਪਣੇ ਪੁੱਤਰਾਂ ਨੂੰ ਵਾਰੀ-ਵਾਰੀ ਦੋਨਾਂ ਨੂੰ ਆਖਿਆ, ਜਾਓ ਕੱਢ ਕੇ ਲਿਆਓ। ਆਖਣ ਲੱਗੇ, ਪਿਤਾ ਜੀ, ਆਪਾਂ ਹੋਰ ਗੜਵਾ ਨਵਾਂ ਲੈ ਲਵਾਂਗੇ, ਜੇ ਇਹੋ ਚਾਹੀਦਾ ਤੇ ਕਿਸੇ ਸੇਵਾਦਾਰ ਦੇ ਪਾਸੋਂ ਕਢਵਾ ਲਵਾਂਗੇ। ਤੇ ਜਦੋਂ ਗੁਰੂ ਸਾਹਿਬ ਜੀ ਨੇ ਭਾਈ ਲਹਿਣੇ ਵੱਲ ਇਸ਼ਾਰਾ ਕੀਤਾ ਤੇ ਭਾਈ ਲਹਿਣਾ ਜੀ ਤੇ ਉਡੀਕ ਰਹੇ ਸਨ ਕਿ ਮੈਨੂੰ ਗੁਰੂ ਕੋਈ ਹੁਕਮ ਕਰੇ, ਮਾਰੀ ਛਾਲ ਚਿੱਕੜ ਦੇ ਵਿੱਚ, ਗੜਵਾ ਕੱਢ ਕੇ ਲੈ ਆਂਦਾ। ਇੱਕ ਵਾਰ ਦਰਬਾਰ ਦੇ ਵਿੱਚ ਦੱਸਦੇ ਨੇ ਕਿ ਬਿੱਲੀ ਇੱਕ ਮਰਿਆ ਹੋਇਆ ਚੂਹਾ ਲੈ ਕਰਕੇ ਆ ਗਈ, ਡਰਦੀ ਉੱਥੋਂ ਭੱਜ ਗਈ, ਚੂਹਾ ਉੱਥੇ ਸੁੱਟ ਗਈ ਹੈ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਉਦੋਂ ਵੀ ਹੋਰਨਾਂ ਨੂੰ ਆਖਿਆ, ਪੁੱਤਰਾਂ ਆਪਣਿਆਂ ਨੂੰ ਆਖਿਆ, ਪਰ ਇਸ ਕੰਮ ਵਾਸਤੇ ਕਿਸੇ ਨੇ ਹਾਂ ਨਾ ਕੀਤੀ। ਭਾਈ ਲਹਿਣਾ ਨੇ ਫੜਿਆ ਪੂਛੋਂ ਚੂਹਾ ਤੇ ਚੁੱਕ ਕੇ ਬਾਹਰ ਸੁੱਟ ਦਿੱਤਾ। ਇੱਕ ਵਾਰ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਰਾਤ ਦਾ ਸਮਾਂ ਹੈ, ਪੁੱਛਦੇ ਨੇ ਸਤਿਕਾਰਯੋਗ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਵੀ ਉੱਥੇ ਮੌਜੂਦ ਹੈ, ਇੱਕ ਸੇਵਾਦਾਰ ਹੋਰ ਹੈ। ਪਹਿਲਾਂ ਉਸ ਸੇਵਾਦਾਰ ਨੂੰ ਭੇਜਿਆ, ਜਾ ਵੇਖ ਕੇ ਆ ਪੁਰਖਾ, ਰਾਤ ਕਿੰਨੀ ਰਹਿੰਦੀ ਹੈ। ਉਹਨੇ ਪੁਰਾਤਨ ਸਮਿਆਂ ਦੇ ਅਨੁਸਾਰ ਤਾਰਿਆਂ ਦੇ ਗਿਣਤੀ ਮਿਣਤੀ ਦੇ ਹਿਸਾਬ ਦੇ ਨਾਲ ਸਮਾਂ ਵੇਖਦੇ ਸੀ। ਆਖਣ ਲੱਗਾ, ਮਹਾਰਾਜ ਅੱਧੀ ਰਾਤ ਬੀਤ ਗਈ ਹੈ, ਅੱਧੀ ਰਹਿੰਦੀ ਹੈ। ਗੁਰੂ ਸਾਹਿਬ ਜੀ ਆਖਣ ਲੱਗੇ ਕਿ ਅਸੀਂ ਤੇ ਆਖ ਰਹੇ ਹਾਂ ਕਿ ਇੱਕ ਪਹਿਰ ਰਾਤ ਰਹਿੰਦੀ ਹੈ। ਬਾਬਾ ਬੁੱਢਾ ਜੀ ਨੂੰ ਆਖਣ ਲੱਗੇ, ਤੁਸੀਂ ਵੇਖ ਕੇ ਆਓ। ਬਾਬਾ ਬੁੱਢਾ ਜੀ ਗਏ, ਵਾਕਈ ਰਾਤ ਅੱਧੀ ਰਹਿੰਦੀ ਸੀ। ਆਖਣ ਲੱਗੇ, ਮਹਾਰਾਜ ਅੱਧੀ ਬੀਤੀ, ਅੱਧੀ ਰਹਿੰਦੀ। ਮਹਾਰਾਜ ਆਖਣ ਲੱਗੇ, ਨਹੀਂ, ਇੱਕ ਪਹਿਰ ਰਹਿੰਦੀ ਹੈ। ਭਾਈ ਲਹਿਣੇ ਨੂੰ ਭੇਜਿਆ, ਵਾਕਈ ਅੱਧੀ ਰਹਿੰਦੀ ਸੀ। ਭਾਈ ਲਹਿਣੇ ਨੇ ਵੀ ਜਦੋਂ ਆ ਕਰਕੇ ਆਖਿਆ ਅੱਧੀ ਰਹਿੰਦੀ ਹੈ, ਤੇ ਨਾਲ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਰਮਜ ਸਮਝ ਗਏ ਨੇ। ਆਖਣ ਲੱਗੇ, ਸਤਿਗੁਰੂ ਜੀ ਸ਼ਾਇਦ ਮੇਰੀਆਂ ਅੱਖਾਂ 'ਚ ਕਿਤੇ ਉਨੀਂਦਰਾ ਨਾ ਹੋਵੇ, ਮੈਨੂੰ ਭੁਲੇਖਾ ਵੀ ਲੱਗ ਸਕਦਾ। ਜੇ ਤੁਸੀਂ ਆਖਦੇ ਜੇ ਇੱਕ ਪਹਿਰ ਰਹਿੰਦੀ ਹੈ ਤੇ ਪਹਿਰ ਹੀ ਹੋਊਗਾ। ਮਹਾਰਾਜ ਮੈਂ ਦੱਸਾਂ, ਜਿੰਨੀ ਕੁ ਤੁਸੀਂ ਰਾਤ ਬੀਤ ਕਰ ਦਿੱਤੀ ਹੈ ਨਾ, ਜਿੰਨੀ ਕੁ ਤੁਸੀਂ ਲੰਘਾ ਦਿੱਤੀ ਉਨੀ ਲੰਘ ਗਈ ਹੈ, ਜਿੰਨੀ ਤੁਸੀਂ ਰੱਖੀ ਉਨੀ ਰਹਿੰਦੀ ਹੈ। ਏਦਾਂ ਭਾਈ ਲਹਿਣਾ ਨੇ ਗੁਰੂ ਸਾਹਿਬ ਜੀ ਦਾ ਹੁਕਮ ਹੀ ਮੰਨਿਆ, ਇੱਥੇ ਬਸ ਨਹੀਂ। ਭਾਈ ਲਹਿਣੇ ਦੀ ਹੋਰ ਇੱਕ ਪ੍ਰੀਖਿਆ ਲਈ ਗੁਰੂ ਸਾਹਿਬ ਜੀ ਨੇ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਆਪ ਲੱਗੇ ਦੀਵਾਨ ਦੇ ਵਿੱਚ। ਇਹ ਗੱਲ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਦੱਸਦੇ, ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਪੁੱਛਿਆ ਸੀ ਕਿ ਕੋਈ ਐਸਾ ਪ੍ਰਸੰਗ ਸੁਣਾਓ ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਭਾਈ ਲਹਿਣੇ ਦੀ ਪ੍ਰੀਖਿਆ ਕੀਤੀ ਸੀ, ਜੋ ਸਿੱਖਾਂ ਦੇ ਹਿਰਦਿਆਂ ਦੇ ਵਿੱਚ, ਦਿਲਾਂ ਦੇ ਵਿੱਚ ਗੁਰੂ ਸਾਹਿਬ ਜੀ ਦਾ ਸਤਿਕਾਰ ਪੈਦਾ ਹੋਵੇ ਤੇ ਪਤਾ ਚੱਲੇ ਕਿ ਗੁਰੂ ਦਾ ਹੋ ਕੇ ਕਿੱਦਾਂ ਰਹੀਦਾ। ਬਾਬਾ ਬੁੱਢਾ ਜੀ ਆਖਣ ਲੱਗੇ, ਮਹਾਰਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਉਹ ਕਥਾ ਸੁਣਾਉਣ ਲੱਗੇ, ਆਖਣ ਲੱਗੇ, ਸਤਿਗੁਰੂ ਜੀ, ਇੱਕ ਵਾਰ ਐਸਾ ਹੋਇਆ ਕਿ ਜਦੋਂ ਭਾਈ ਲਹਿਣੇ ਪਾਸੋਂ ਕਿੱਕਰਾਂ ਤੋਂ ਮਠਿਆਈ ਚੜਵਾਈ ਸੀ ਨਾ ਗੁਰੂ ਨਾਨਕ ਪਾਤਸ਼ਾਹ ਜੀ ਨੇ, ਉਸ ਤੋਂ ਮਗਰੋਂ ਸਤਿਗੁਰਾਂ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਆਇਆ, ਕੱਪੜੇ ਵੀ ਪਾਟੇ ਪੁਰਾਣੇ ਤੇ ਮੈਲੇ ਕੁਚੈਲੇ ਇਦਾਂ ਦੇ ਪਾ ਲਏ ਨੇ। ਸਤਿਗੁਰੂ ਜੀ ਮੰਜੇ ਦੇ ਪੁਰਾਣੇ ਵਾਣ ਦਾ ਸਤਿਗੁਰਾਂ ਨੇ ਸਿਰ ਦੇ ਉੱਤੇ ਲਪੇਟਾ ਮਾਰ ਲਿਆ ਹੈ, ਅਨੋਖਾ ਹੀ ਭੇਸ ਬਣਾ ਲਿਆ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਗਲ ਦੇ ਵਿੱਚ ਹੱਡੀਆਂ ਦੀ ਮਾਲਾ ਪਾ ਲਈ ਹੈ, ਤਾਂ ਲੱਕ ਦੇ ਨਾਲ ਖੱਬੜ ਦਾ ਮੋਟਾ ਰੱਸਾ ਬੰਨ੍ਹਿਆ, ਵਿੱਚ ਗੁਰੂ ਸਾਹਿਬ ਜੀ ਨੇ ਛੁਰਾ ਅੜਾਇਆ, ਨਾਲ ਹੋਰ ਪਿੱਛੇ ਕੁੱਤੇ ਕੁੱਤੀਆਂ ਗੁਰੂ ਸਾਹਿਬ ਜੀ ਮਹਾਰਾਜ ਨੇ ਲਾ ਲਏ ਆ ਤੇ ਰਾਵੀ ਦੇ ਕੰਢੇ ਚਲਦਿਆਂ ਚਲਦਿਆਂ ਜੰਗਲ ਵਾਲੇ ਪਾਸੇ ਨੂੰ ਤੁਰ ਪਏ ਆ। ਸਤਿਗੁਰੂ ਜੀ ਹੋਰ ਵੀ ਸੰਗਤਾਂ ਪਿੱਛੇ ਗਈਆਂ। ਗੁਰੂ ਨਾਨਕ ਪਾਤਸ਼ਾਹ ਜੀ ਨੇ ਰੁਪਈਆਂ ਦੇ ਢੇਰ ਵਿਖਾਏ, ਕਈ ਰੁਪਈਏ ਲੈ ਕੇ ਮੋੜ ਆਏ। ਮਹਾਰਾਜ ਨੇ ਮੋਹਰਾਂ ਦੇ ਢੇਰ ਵਿਖਾਏ, ਕਈ ਮੋਹਰਾਂ ਲੈ ਕੇ ਮੁੜ ਆਏ। ਉੱਥੇ ਸਿਰਫ ਇੱਕ ਮੈਂ, ਬਾਬਾ ਬੁੱਢਾ ਜੀ ਆਪਣਾ ਨਾਮ ਲੈ ਰਹੇ, ਇੱਕ ਸਧਾਰਨ, ਇੱਕ ਭਗੀਰਥ ਤੇ ਇੱਕ ਭਾਈ ਲਹਿਣਾ, ਇਹ ਚਾਰ ਜਾਣੇ ਰਹਿ ਗਏ, ਜੰਗਲ ਦੇ ਵਿੱਚ ਚਲੇ ਗਏ। ਗੁਰੂ ਸਾਹਿਬ ਜੀ ਕੜਕਵੀਂ ਆਵਾਜ਼ ਵਿੱਚ ਬੋਲੇ ਕਿ ਤੁਸੀਂ ਇੱਥੇ ਕੀ ਕਰਦੇ ਜੇ, ਤੁਸੀਂ ਵੀ ਜਾਓ। ਸਤਿਗੁਰੂ ਜੀ ਅਸੀਂ ਪਿੱਛੇ ਗਏ, ਜਦੋਂ ਗੁਰੂ ਜੀ ਸਾਨੂੰ ਇੱਕ ਡੰਡਾ ਲੈ ਕੇ ਪਿੱਛੇ ਭੱਜੇ ਤੇ ਅਸੀਂ ਡਰ ਗਏ, ਅਸੀਂ ਦਰਖਤਾਂ ਦੇ ਓਹਲੇ ਲੁਕ ਗਏ। ਤੇ ਭਾਈ ਲਹਿਣੇ ਨੇ ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਾਹਮਣੇ ਜਾ ਕੇ ਬੇਨਤੀ ਕੀਤੀ, ਮਹਾਰਾਜ ਕਿਸੇ ਦਾ ਕੋਈ ਹੋਵੇਗਾ, ਕਿਸੇ ਦਾ ਕੋਈ, ਮੇਰਾ ਤੇ ਹੈ ਹੀ ਕੋਈ ਨਹੀਂ, ਮੈਂ ਤੇ ਹੈ ਹੀ ਤੁਹਾਡਾ, ਮੈਂ ਕਿੱਥੇ ਜਾਵਾਂ? ਤੇ ਮਹਾਰਾਜ ਆਖਣ ਲੱਗੇ, ਕਹਿਣ ਨਾਲ ਗੱਲ ਨਹੀਂ ਬਣਨੀ, ਸਾਡਾ ਹੁਕਮ ਮੰਨ। ਤੇ ਭਾਈ ਲਹਿਣੇ ਨੇ ਆਖਿਆ, ਮਹਾਰਾਜ ਹੁਕਮ ਕਰੋ। ਗੁਰੂ ਸਾਹਿਬ ਜੀ ਆਖਣ ਲੱਗੇ, ਫੇਰ ਉਹ ਝਾੜੀਆਂ ਵੱਲ ਵੇਖ, ਉੱਥੇ ਇੱਕ ਮੁਰਦਾ ਪਿਆ ਸੀ। ਮਹਾਰਾਜ ਆਖਣ ਲੱਗੇ, ਮੁਰਦਾ ਖਾ। ਤੇ ਭਾਈ ਲਹਿਣਾ ਜੀ ਗੁਰੂ ਸਾਹਿਬ ਜੀ ਦਾ ਹੁਕਮ ਮੰਨ ਕੇ ਜਦੋਂ ਮੁਰਦੇ ਦੇ ਕੋਲ ਗਏ ਤੇ ਲਾਗੇ ਜਾ ਕੇ ਖਲੋ ਗਏ ਨੇ, ਰੁਕ ਗਏ ਨੇ। ਗੁਰੂ ਨਾਨਕ ਪਾਤਸ਼ਾਹ ਜੀ ਕੜਕਵੀਂ ਆਵਾਜ਼ ਦੇ ਵਿੱਚ ਭਾਈ ਲਹਿਣੇ ਨੂੰ ਆਖਣ ਲੱਗੇ, ਆਖਣ ਨੂੰ ਤੇ ਸਾਰੇ ਆਖਦੇ ਅਸੀਂ ਤੇਰੇ ਸਿੱਖ ਆਂ, ਪਰ ਹੁਕਮ ਮੰਨਣ ਲੱਗਿਆਂ ਸਾਰੇ ਡਰ ਜਾਂਦੇ ਨੇ। ਜੇ ਤੈਨੂੰ ਆਖਿਆ ਖਾ, ਖਾਂਦਾ ਕਿਉਂ ਨਹੀਂ? ਤੇ ਭਾਈ ਲਹਿਣੇ ਨੇ ਆਖਿਆ, ਮਹਾਰਾਜ ਮੈਨੂੰ ਇਹ ਦੱਸੋ ਮੈਂ ਖਾਣਾ ਕਿੱਧਰੋਂ ਸ਼ੁਰੂ ਕਰਾਂ, ਸਿਰ ਵੱਲੋਂ ਖਾਵਾਂ ਕਿ ਪੈਰਾਂ ਵੱਲੋਂ ਖਾਵਾਂ? ਤੇ ਗੁਰੂ ਸਾਹਿਬ ਜੀ ਨੇ ਇਸ਼ਾਰਾ ਕੀਤਾ, ਪੈਰਾਂ ਵੱਲੋਂ ਖਾ। ਭਾਈ ਲਹਿਣੇ ਨੇ ਗੁਰੂ ਨਾਨਕ ਪਾਤਸ਼ਾਹ ਦਾ ਹੁਕਮ ਮੰਨਿਆ, ਉਸ ਮੁਰਦੇ ਦੇ ਉੱਪਰੋਂ ਚਿੱਟਾ ਕੱਪੜਾ ਲਾਹਿਆ। ਜਦੋਂ ਭਾਈ ਲਹਿਣੇ ਨੇ ਕੱਪੜਾ ਲਾਹਿਆ, ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਬਾਬਾ ਬੁੱਢਾ ਜੀ ਦੱਸ ਰਹੇ, ਸਤਿਗੁਰੂ ਜੀ ਥੱਲੇ ਤਿਹਾਵਲੇ ਦੀ ਦੇਗ ਕੜਾਹ ਪ੍ਰਸਾਦ ਤਿਆਰ ਹੋਇਆ। ਵੇਖਦਿਆਂ ਵੇਖਦਿਆਂ ਮਹਾਰਾਜ ਨਾ ਉੱਥੇ ਕੋਈ ਖੱਫਣ ਰਿਹਾ ਨਾ ਮੁਰਦਾ ਰਿਹਾ। ਗੁਰੂ ਨਾਨਕ ਪਾਤਸ਼ਾਹ ਨੇ ਭਾਈ ਲਹਿਣੇ ਨੂੰ ਗਲ ਦੇ ਨਾਲ ਲਾ ਲਿਆ, ਆਖਣ ਲੱਗੇ, ਤੂੰ ਹੁਕਮ ਮੰਨ ਕੇ ਅੱਜ ਤੋਂ ਲਹਿਣੇ ਤੋਂ ਅੰਗਦ ਹੋ ਗਿਆ, ਤੂੰ ਸਦਾ ਹੀ ਸਾਡੇ ਪਾਸੋਂ ਲੈਣਾ, ਅਸੀਂ ਤੇਰਾ ਦੇਣਾ ਹੈ। ਇਸ ਤਰ੍ਹਾਂ ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਅਨੇਕ ਤਰ੍ਹਾਂ ਨਾਲ ਭਾਈ ਲਹਿਣੇ ਦੀਆਂ ਪ੍ਰੀਖਿਆਵਾਂ ਲੈ ਕਰਕੇ ਭਾਈ ਲਹਿਣਾ ਜੀ ਸੇਵਾ ਭਾਵਨਾ ਦੇ ਨਾਲ ਹੁਕਮ ਮੰਨ ਕੇ ਸਾਰੀਆਂ ਪ੍ਰੀਖਿਆਵਾਂ ਵਿੱਚੋਂ ਸਫਲ ਹੋਏ। ਗੁਰਤਾ ਗੱਦੀ ਦੇ ਯੋਗ ਵੇਖ ਕੇ ਭਾਈ ਲਹਿਣੇ ਨੂੰ ਗੁਰਤਾ ਗੱਦੀ ਤੇ ਅੱਜ ਦੇ ਦਿਨ ਬਿਰਾਜਮਾਨ ਕਰਦੇ ਨੇ। ਸੋ ਬੜੀਆਂ ਹੀ ਪਿਆਰ ਵਾਲੀਆਂ ਸੰਗਤਾਂ ਭਾਈ ਲਹਿਣੇ ਜੀ ਦਾ, ਜੋ ਕਿ ਅੱਜ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੰਗਾਂ ਦੇ ਨਾਲ ਲੱਗ ਕੇ ਅੰਗਦ ਹੋ ਗਿਆ। ਗੁਰੂ ਅੰਗਦ ਦੇਵ ਜੀ ਮਹਾਰਾਜ ਨਾਮ ਗੁਰੂ ਸਾਹਿਬ ਜੀ ਨੇ ਰੱਖਿਆ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦਾ। ਗੁਰਤਾ ਗੱਦੀ ਦਿਵਸ ਮਨਾ ਰਹੀਆਂ ਨੇ। ਸਰਬੱਤ ਸੰਗਤਾਂ ਨੂੰ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੇ ਗੁਰਤਾ ਗੱਦੀ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਸੋ ਜੇ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸਾਧ ਸੰਗਤ ਜੀ, ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ। ਸੋ ਇਸੇ ਤਰ੍ਹਾਂ ਹੋਰ ਵੀਡੀਓ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਜਿਨ੍ਹਾਂ ਨੇ ਸਾਡਾ YouTube channel bhai manjit singh ji sadhpur vale ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰੋ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਵੀਡੀਓ ਆਪ ਜੀ ਤੱਕ ਛੇਤੀ ਪਹੁੰਚ ਸਕੇ। ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।